ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਿੱਚ ਇਹ ਘਟਨਾ ਹੁੰਦੀ ਹੈ। ਇੱਕ ਬ੍ਰਾਹਮਣ ਦਾ ਪੁੱਤਰ, ਜਿਸ ਦੀ ਬੁੱਧੀ ਬਹੁਤ ਤੇਜ਼ ਹੈ ਤੇ ਮਨ ਬਹੁਤ ਹੀ ਜ਼ਿਆਦਾ ਚੰਚਲ ਹੈ, ਇੱਕ ਦਿਨ ਉਹ ਬਾਜ਼ਾਰ ਵਿੱਚ ਜਾ ਰਿਹਾ ਸੀ ਕਿ ਚਾਰ ਬੁੱਢੇ ਪੰਡਤ ਕਿਸੇ ਸ਼ਲੋਕ ਦਾ ਵਿਚਾਰ ਕਰ ਰਹੇ ਸਨ। ਇਸ ਲੜਕੇ ਨੇ ਉਸ ਸ਼ਲੋਕਾਂ ਦੇ ਇਹੋ ਜਿਹੇ ਅਰਥ ਕੀਤੇ ਕਿ ਉਹ ਹੈਰਾਨ ਰਹਿ ਗਏ। ਮੁੰਡੇ ਦੀ ਉਮਰ ਬਹੁਤ ਹੀ ਘੱਟ ਸੀ, ਪਰ ਉਹਨੇ ਬਹੁਤ ਹੀ ਆਸਾਨੀ ਨਾਲ ਉਸ ਸ਼ਲੋਕਾਂ ਦੇ ਅਰਥ ਕਰ ਦਿੱਤੇ। ਉਹ ਪੰਡਤਾਂ ਨੇ ਇਸ ਮੁੰਡੇ ਦੀ ਬਹੁਤ ਸ਼ੋਭਾ ਕੀਤੀ ਤੇ ਨਵੇਂ ਜੰਮੇ ਮੁੰਡੇ ਨੂੰ ਐਵੇਂ ਹੋ ਗਿਆ ਕਿ ਮੇਰੇ ਜਿਹਾ ਕੋਈ ਸਿਆਣਾ ਹੀ ਨਹੀਂ। ਉਸ ਨੂੰ ਬਹੁਤ ਹੰਕਾਰ ਹੋ ਗਿਆ ਤੇ ਉਹਨੇ ਕਿਹਾ ਕਿ ਮੈਂ ਫਲਾਣੇ ਚੌਂਕ ਵਿੱਚ ਆਪਣੀ ਪੋਥੀਆਂ ਤੇ ਗ੍ਰੰਥ ਲੈ ਕੇ ਆਉਂਗਾ। ਜਿਸ ਨੇ ਵੀ ਮੇਰੇ ਨਾਲ ਚਰਚਾ ਕਰਨੀ ਹੋਵੇ, ਉਹ ਆ ਸਕਦਾ ਹੈ। ਜਿਸ ਵੀ ਬ੍ਰਾਹਮਣ ਨੇ ਮੇਰੇ ਨਾਲ ਬਹਿਸ ਕਰਨੀ ਹੋਵੇ, ਉਹ ਆ ਸਕਦਾ ਹੈ। ਕੱਲ੍ਹ ਨੂੰ ਕੁਝ ਸਿਆਣੇ ਸਿਆਣੇ ਪੰਡਤ ਉਸ ਚੌਂਕ ਵਿੱਚ ਆ ਗਏ। ਉਹ ਲੜਕੇ ਨੇ ਬਹੁਤ ਹੀ ਵਧੀਆ ਚਰਚਾ ਕੀਤੀ। ਜਿਹੜਾ ਵੀ ਪੰਡਤ ਉਹਦੇ ਸਾਹਮਣੇ ਚਰਚਾ ਕਰੇ, ਉਹ ਹਾਰ ਜੇ। ਉਹ ਲੜਕੇ ਦਾ ਹੰਕਾਰ ਹੋਰ ਵੀ ਵੱਧਦਾ ਗਿਆ। ਜਦੋਂ ਚਾਰ ਪੰਜ ਵਾਰ ਉਹਨੇ ਮੈਦਾਨ ਜਿੱਤ ਲਿਆ, ਉਹਨੇ ਇੱਕ ਬਹੁਤ ਵੱਡਾ ਇਸ਼ਤਿਹਾਰ ਕੱਢਿਆ। ਉਹਨੇ ਉਹ ਇਸ਼ਤਿਹਾਰ ਥਾਵਾਂ-ਥਾਵਾਂ ਤੇ ਭੇਜ ਦਿੱਤਾ ਤੇ ਕਿਹਾ, ਜਿਹੜਾ ਵੀ ਪੰਡਤ ਬਹਿਸ ਕਰਨਾ ਚਾਹੇ, ਉਹ ਕਰ ਸਕਦਾ ਹੈ, ਪਰ ਮੇਰੀ ਇੱਕ ਸ਼ਰਤ ਹੈ, ਜਿਹੜਾ ਵੀ ਮੇਰੇ ਕੋਲ ਹਾਰ ਗਿਆ, ਉਹਦੀਆਂ ਮੈਂ ਪੋਥੀਆਂ ਖੋਹ ਲਵਾਂਗਾ ਤੇ ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿਆਂਗਾ, ਤੇ ਜੇ ਕਿਤੇ ਮੈਂ ਹਾਰ ਜਾਵਾਂ ਤੇ ਮੇਰੇ ਨਾਲ ਵੀ ਐਵੇਂ ਹੀ ਕਰਨਾ। ਹੁਣ ਬੰਗਾਲ ਦੇ ਪੰਡਤ, ਕਸ਼ਮੀਰ ਦੇ ਪੰਡਤ, ਕਾਂਸ਼ੀ ਦੇ ਪੰਡਤ ਸਾਰੇ ਇਕੱਠੇ ਹੋ ਗਏ ਤੇ ਪਰਮੇਸ਼ਰ ਦਾ ਭਾਣਾ ਐਸਾ ਵਰਤਿਆ, ਜਿਹੜਾ ਵੀ ਪੰਡਤ ਉਹਦੇ ਨਾਲ ਬਹਿਸ ਕਰੇ, ਉਹ ਹਾਰ ਜਾਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਵਿੱਚ ਇਹ ਪਵਿੱਤਰ ਸਾਖੀ ਆਉਂਦੀ ਹੈ ਕਿ ਪੰਜ ਸੌ ਬ੍ਰਾਹਮਣਾਂ ਨੇ ਉਹਦੇ ਨਾਲ ਬਹਿਸ ਕੀਤੀ ਤੇ ਪੰਜ ਸੌ ਦੇ ਪੰਜ ਸੌ ਬ੍ਰਾਹਮਣ ਹੀ ਉਹਦੇ ਤੋਂ ਹਾਰ ਗਏ। ਉਹ ਮੁੰਡੇ ਨੇ ਉਹਨਾਂ ਸਾਰਿਆਂ ਦੀ ਪੋਥੀਆਂ ਖੋਹ ਲਈਆਂ ਤੇ ਉਹਨਾਂ ਦੇ ਕੱਪੜੇ ਲਹਾ ਕੇ ਲੰਗੋਟੀਆਂ ਪਵਾ ਦਿੱਤੀਆਂ ਤੇ ਸਾਰੇ ਹੀ ਬ੍ਰਾਹਮਣਾਂ ਨੂੰ ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿੱਤਾ ਕਿ ਇਹ ਸਿਰੇ ਦੇ ਨਲਾਇਕ ਹਨ, ਇਹਨਾਂ ਨੂੰ ਭੋਰਾ ਜਿੰਨੀ ਵੀ ਅਕਲ ਨਹੀਂ। ਇਹ ਬੇਵਕੂਫ ਬ੍ਰਾਹਮਣਾਂ ਦੀ ਸੇਵਾ ਕਰਨਾ ਕੋਈ ਵੀ ਪੁੰਨ ਦਾ ਕੰਮ ਨਹੀਂ। ਕਹਿੰਦੇ ਆ ਕਾਂਸ਼ੀ ਦੇ ਬਾਹਰ ਇੱਕ ਬਹੁਤ ਵੱਡਾ ਬੋਹੜ ਦਾ ਦਰਖਤ ਸੀ। ਉਹ ਪੰਡਤ ਉੱਥੇ ਹੀ ਰਹਿਣ ਲੱਗ ਪਏ। ਉਹ ਸ਼ਰਮ ਦੇ ਮਾਰੇ ਘਰ ਨਹੀਂ ਜਾ ਸਕੇ। ਸਾਰੀਆਂ ਹੀ ਧੁੱਪਾਂ ਤੇ ਬਰਸਾਤਾਂ ਉੱਥੇ ਕੱਟਣ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਇਹ ਗੱਲ ਬਾਰੇ ਪਤਾ ਲੱਗਿਆ ਕਿ ਪੰਡਤਾਂ ਨਾਲ ਐਵੇਂ ਹੋਇਆ, ਤਾਂ ਉਹਨਾਂ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ ਉੱਠੋ, ਕਾਂਸ਼ੀ ਵਿੱਚ ਭਾਣਾ ਵਰਤ ਗਿਆ। ਜਿਹੜੀ ਦੇਵਪੁਰੀ ਹੁੰਦੀ ਸੀ, ਅੱਜ ਉੱਥੇ ਕਲਯੁਗ ਵਰਤ ਰਿਹਾ। ਸਾਰਾ ਪੈਂਡਾ ਤੈਅ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਰਦਾਨਾ ਜੀ ਨੂੰ ਨਾਲ ਲੈ ਕੇ ਕਾਂਸ਼ੀ ਵਿੱਚ ਪਹੁੰਚ ਗਏ। ਜਿੱਥੇ ਸਾਰੇ ਹਾਰੇ ਹੋਏ ਪੰਡਤ ਬੈਠੇ ਸਨ, ਉਹਦੇ ਲਾਗੇ ਹੀ ਇੱਕ ਹੋਰ ਛੋਟਾ ਬੋਹੜ ਦਾ ਦਰਖਤ ਸੀ। ਉੱਥੇ ਇੱਕ ਮਰੇ ਹੋਏ ਕੁੱਤੇ ਦੀਆਂ ਹੱਡੀਆਂ ਪਈਆਂ ਸਨ। ਇਹ ਪਤਾ ਨਹੀਂ ਕਿ ਕਿੰਨੇ ਚਿਰ ਦੀਆਂ ਪਈਆਂ ਸਨ। ਗੁਰੂ ਜੀ ਨੇ ਆਪਣਾ ਆਸਣ ਉਹਦੇ ਕੋਲ ਲਾ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਆਪਣੀ ਰਬਾਬ ਕੱਢ ਤੇ ਗੁਰਬਾਣੀ ਗਾ। ਇੱਕ ਵਾਰ ਤਾਂ ਬਾਣੀ ਦਾ ਮੀਂਹ ਵਰਾ ਦੇ, ਤਾਂ ਕਿ ਸਾਰੇ ਹੀ ਤਪਦੇ ਤੇ ਸੜਦੇ ਹਿਰਦਿਆਂ ਨੂੰ ਠੰਡ ਪੈ ਜੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਅਗੰਮ ਦਾ ਸ਼ਬਦ ਉਚਾਰਨ ਕੀਤਾ। ਅਗੰਮ ਦਾ ਸ਼ਬਦ ਸੁਣ ਕੇ ਸਾਰੇ ਜੰਗਲ ਵਿੱਚ ਸ਼ਾਂਤੀ ਪੈ ਗਈ।
ਜਦੋਂ ਬਾਣੀ ਦਾ ਭੋਗ ਪਿਆ, ਮਹਾਰਾਜ ਨੇ ਨੇਤਰ ਖੋਲ੍ਹੇ ਤਾਂ ਮਹਾਰਾਜ ਨੇ ਉੱਥੇ ਹਾਰੇ ਹੋਏ ਪੰਡਤਾਂ ਨੂੰ ਦੇਖਿਆ। ਉਹਨਾਂ ਨੇ ਵੇਖਿਆ ਕਿ ਉਹਨਾਂ ਦੀ ਅੱਖਾਂ ਵਿੱਚ ਬਹੁਤ ਨਿਰਾਸ਼ਾ ਹੈ। ਉਹਨਾਂ ਨੇ ਪੰਡਤਾਂ ਨੂੰ ਕਿਹਾ ਕਿ ਤੁਹਾਡੇ ਚਿਹਰੇ ਤੇ ਇੰਨੀ ਨਿਰਾਸ਼ਤਾ ਕਿਉਂ ਹੈ? ਤੁਹਾਡੇ ਸਾਰਿਆਂ ਦੇ ਚਿਹਰੇ ਇੰਨੇ ਮੁਰਝਾਏ ਕਿਉਂ ਪਏ ਹੈ? ਤੇ ਉਹ ਸਾਰੇ ਹੀ ਹਾਰੇ ਹੋਏ ਪੰਡਤਾਂ ਨੇ ਸਾਰੀ ਵਾਰਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸੁਣਾ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਕਾਂਸ਼ੀ ਦੇ ਅੰਦਰ ਇੱਕ ਜਗਜੀਤ ਨਾਮ ਦਾ ਪੰਡਤ ਰਹਿੰਦਾ ਹੈ। ਗੁਰੂ ਜੀ, ਅਸੀਂ ਸਾਰੇ ਉਸ ਤੋਂ ਹਾਰ ਗਏ ਹਾਂ। ਉਹਨੇ ਸਾਡੇ ਸਾਰੇ ਕੱਪੜੇ ਖੋਹ ਲਏ ਨੇ ਤੇ ਸਾਨੂੰ ਲੰਗੋਟੀਆਂ ਪਵਾ ਦਿੱਤੀਆਂ ਤੇ ਸਾਨੂੰ ਧੱਕੇ ਮਾਰ ਕੇ ਕਾਂਸ਼ੀ ਵਿੱਚੋਂ ਬਾਹਰ ਕੱਢ ਦਿੱਤਾ। ਅਸੀਂ ਸਾਰੇ ਹੀ ਜਗਜੀਤ ਪੰਡਤ ਤੋਂ ਹਾਰ ਗਏ ਹਾਂ, ਇਸ ਲਈ ਸਾਨੂੰ ਕਾਂਸ਼ੀ ਵਿੱਚ ਕੋਈ ਵੀ ਰੋਟੀ ਨਹੀਂ ਪੁੱਛਦਾ। ਹਜੇ ਸਾਰੇ ਪੰਡਤ ਤੇ ਗੁਰੂ ਨਾਨਕ ਦੇਵ ਜੀ ਆਪਸ ਵਿੱਚ ਵਿਚਾਰ ਹੀ ਕਰ ਰਹੇ ਸਨ ਕਿ ਉਸ ਜਗਜੀਤ ਪੰਡਤ ਨੂੰ ਪਤਾ ਚੱਲ ਗਿਆ ਕਿ ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਹੋਏ ਹਨ। ਉਹ ਆਪਣੇ ਪੰਦਰਾਂ ਵੀਹ ਚੇਲੇ ਲੈ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਆ ਗਿਆ। ਜਗਜੀਤ ਪੰਡਤ ਨੇ ਮਹਾਰਾਜ ਕੋਲ ਆ ਕੇ ਹੰਕਾਰ ਵਾਲੇ ਬੋਲ ਬੋਲੇ। ਆਂਦਿਆਂ ਸਾਰ ਹੀ ਗੁਰੂ ਜੀ ਨੂੰ ਕਹਿੰਦਾ, ਉਹ ਪੰਜਾਬੀ ਸਾਧੂ, ਤੁਸੀਂ ਬਹਿਸਣਾ ਜਾਣਦੇ ਹੋ? ਗੁਰੂ ਜੀ ਕਹਿੰਦੇ, ਨਹੀਂ। ਤੁਸੀਂ ਫਿਰ ਆਪਣੀ ਪੋਥੀਆਂ ਤੇ ਗ੍ਰੰਥ ਮੇਰੇ ਹਵਾਲੇ ਕਰ ਦਿਓ ਤੇ ਤੁਸੀਂ ਵੀ ਆਪਣੇ ਕੱਪੜੇ ਉਤਾਰ ਕੇ ਲੰਗੋਟੀ ਪਾ ਕੇ ਇਹ ਪੰਡਤਾਂ ਨਾਲ ਰਲ ਜਾਓ। ਗੁਰੂ ਜੀ ਨੇ ਉਹਨੂੰ ਜਵਾਬ ਦਿੱਤਾ ਕਿ ਅਸੀਂ ਨਹੀਂ ਰਲਣਾ ਕਿਸੇ ਨਾਲ। ਗੁਰੂ ਜੀ ਕਹਿੰਦੇ, ਅਸੀਂ ਤਾਂ ਮੁਲਤਾਨ ਵੀ ਗਏ ਸੀ, ਅਸੀਂ ਤਾਂ ਉੱਥੇ ਵੀ ਨਹੀਂ ਰਲੇ। ਅਸੀਂ ਜਿੱਥੇ ਵੀ ਕਿਤੇ ਗਏ ਹਾਂ, ਅਸੀਂ ਕਿਸੇ ਨਾਲ ਵੀ ਨਹੀਂ ਰਲੇ। ਅਸੀਂ ਇੰਨੇ ਕਮਜ਼ੋਰ ਨਹੀਂ ਹਾਂ ਕਿ ਤੈਨੂੰ ਅਸੀਂ ਆਪਣੇ ਸਾਰੇ ਕੱਪੜੇ ਲਹਾ ਕੇ ਦਈਏ ਤੇ ਆਪਣੀ ਪੋਥੀਆਂ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਦੇਣੀ। ਫਿਰ ਉਹ ਹੰਕਾਰੀ ਜਗਜੀਤ ਪੰਡਤ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਬਹਿਸਮ ਬਹਿਸਾ ਕਰੋ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਕਿਹਾ, ਜਗਜੀਤ ਪੰਡਤ, ਜੇ ਰੱਬ ਨੇ ਤੈਨੂੰ ਗਿਆਨ ਦਿੱਤਾ ਹੈ, ਤੂੰ ਇਸ ਦੀ ਦੁਰਵਰਤੋਂ ਨਾ ਕਰ, ਸੰਸਾਰ ਦਾ ਭਲਾ ਕਰ। ਇਸ ਗਿਆਨ ਨਾਲ ਤੂੰ ਲੋਕਾਂ ਨੂੰ ਤੰਗ ਨਾ ਕਰ, ਲੋਕਾਂ ਦਾ ਭਲਾ ਕਰ। ਜਿਹੜਾ ਪੰਡਤ ਪੰਜ ਸੌ ਬ੍ਰਾਹਮਣਾਂ ਨੂੰ ਹਰਾ ਚੁੱਕਿਆ ਸੀ, ਉਹ ਕਹਿੰਦਾ, ਮਹਾਰਾਜ, ਜਾਂ ਤਾਂ ਮੇਰੇ ਨਾਲ ਬਹਿਸਮ ਬਹਿਸਾ ਕਰੋ ਜਾਂ ਫਿਰ ਤੁਸੀਂ ਮੇਰੀ ਸ਼ਰਤ ਪੂਰੀ ਕਰੋ। ਗੁਰੂ ਜੀ ਨੇ ਕਿਹਾ ਕਿ ਮੇਰੇ ਨਾਲ ਬਹਿਸਣ ਤੋਂ ਪਹਿਲਾਂ ਉਹ ਕੁੱਤੇ ਦੀਆਂ ਹੱਡੀਆਂ ਪਈਆਂ, ਉਹਦੇ ਨਾਲ ਬਹਿਸ ਕਰ ਲੈ। ਜਦੋਂ ਗੁਰੂ ਜੀ ਨੇ ਇਹ ਵਚਨ ਆਖੇ ਤੇ ਜਗਜੀਤ ਪੰਡਿਤ ਨੇ ਕਿਹਾ, ਮੈਂ ਜਾ ਕੇ ਕੁੱਤੇ ਦੀਆਂ ਹੱਡੀਆਂ ਦੇ ਨਾਲ ਗੱਲ ਕਰਾਂ ਕੀ ਮੈਂ ਇੰਨਾ ਗਿਆ ਗੁਜ਼ਰਿਆ? ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਪੰਡਤ ਜੀ, ਗੁੱਸਾ ਨਾ ਕਰੋ, ਇਹ ਤੁਹਾਡਾ ਭਰਾ ਹੈ, ਇਹ ਤੁਹਾਡਾ ਖੂਨ ਹੈ, ਕੀ ਤੁਸੀਂ ਇਹਦੇ ਨਾਲ ਵੀ ਗੱਲ ਨਹੀਂ ਕਰੋਗੇ? ਉਹ ਫਿਰ ਕਹਿੰਦਾ, ਇਹ ਮੇਰਾ ਭਰਾ ਹੈ, ਕੁੱਤਿਆਂ ਦੇ ਭਰਾ ਕੌਣ ਹੁੰਦੇ ਨੇ? ਤੇ ਫਿਰ ਸਤਿਗੁਰੂ ਕਹਿੰਦੇ, ਤੂੰ ਸਿਆਣਾ ਹੀ ਹੈ। ਉਹ ਹੰਕਾਰੀ ਜਗਜੀਤ ਪੰਡਤ ਕਹਿਣ ਲੱਗਿਆ, ਮਹਾਰਾਜ, ਇਹ ਮੇਰਾ ਭਰਾ ਕਿਵੇਂ ਬਣਿਆ? ਗੁਰੂ ਜੀ ਕਹਿੰਦੇ, ਜੇ ਮੈਂ ਤੈਨੂੰ ਬੋਲਿਆ, ਤੈਨੂੰ ਦੱਸਿਆ, ਤੇਰੇ ਖਾਨੇ ਵਿੱਚ ਗੱਲ ਨਹੀਂ ਪੈਣੀ, ਤੂੰ ਕੁੱਤੇ ਦੀਆਂ ਹੱਡੀਆਂ ਦੇ ਕੋਲ ਹੀ ਪੁੱਛ ਲੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਖੜਾਵ ਉਹ ਕੁੱਤੇ ਦੀ ਹੱਡੀਆਂ ਨੂੰ ਲਗਾਈ। ਉਹ ਕੁੱਤੇ ਦੀਆਂ ਹੱਡੀਆਂ ਹਰਕਤ ਵਿੱਚ ਆ ਗਈਆਂ। ਉਹ ਹੱਡੀਆਂ ਵਿੱਚੋਂ ਇੱਕ ਅਗੰਮ ਦੀ ਆਵਾਜ਼ ਆਈ, ਜਗਜੀਤ ਪੰਡਿਤ, ਜੇ ਤੈਨੂੰ ਵੇਦਾਂ ਵਿੱਚ, ਸਮਰਤੀਆਂ ਵਿੱਚ ਕੋਈ ਸ਼ੰਕਾ ਹੈ ਜਾਂ ਕੋਈ ਸਵਾਲ ਹੈ ਤਾਂ ਤੂੰ ਮੇਰੇ ਤੋਂ ਪੁੱਛੀਂ। ਜਦੋਂ ਇਹ ਆਵਾਜ਼ ਉਹ ਹੱਡੀਆਂ ਵਿੱਚੋਂ ਆਈ ਤੇ ਜਗਜੀਤ ਪੰਡਤ ਹੈਰਾਨ ਰਹਿ ਗਿਆ। ਉਹ ਹੱਡੀਆਂ ਨੇ ਕਿਹਾ, ਜਿਹੜਾ ਰੋਗ ਤੈਨੂੰ ਲੱਗਾ ਸੀ ਹਉਮੈ ਦਾ, ਉਹ ਮੈਨੂੰ ਵੀ ਲੱਗਿਆ ਸੀ। ਮੇਰੇ ਪਿੰਡ ਵਿੱਚ ਇੱਕ ਸਾਧੂ ਮਹਾਤਮਾ ਆ ਗਿਆ ਤੇ ਮੈਂ ਆਪਣੀ ਵਿੱਦਿਆ ਦੇ ਮਾਣ ਨਾਲ ਉਹ ਸਾਧੂ ਨਾਲ ਝੂਠਾ ਹੀ ਬਹਿਸੀ ਜਾਵਾਂ, ਝੂਠਾ ਹੀ ਲੜੀ ਜਾਵਾਂ, ਤੇ ਫਿਰ ਉਹ ਸਾਧੂ ਦੇ ਮੁਖ ਵਿੱਚੋਂ ਕੁਝ ਇਹੋ ਜਿਹੇ ਬਚਨ ਨਿਕਲੇ ਕਿ ਮੈਨੂੰ ਅਗਲੇ ਜਨਮ ਵਿੱਚ ਕੁੱਤਾ ਬਣਨਾ ਪੈ ਗਿਆ। ਸਾਧੂ ਨੇ ਕਿਹਾ ਸੀ, ਅਰੇ ਬੈਠ, ਕੁੱਤੇ ਕੀ ਤਰ੍ਹਾਂ ਬਕਬਕ ਮਤ ਕਰ। ਬਸ ਇੰਨਾ ਕਹਿਣ ਦੀ ਹੀ ਦੇਰ ਸੀ ਕਿ ਮੈਨੂੰ ਕੁੱਤੇ ਦੀ ਜੋਨੀ ਮਿਲ ਗਈ। ਤਾਂ ਮੈਂ ਉਹਨਾਂ ਮਹਾਂਪੁਰਸ਼ਾਂ ਨੂੰ ਕਿਹਾ ਕਿ ਮਹਾਰਾਜ, ਮੈਨੂੰ ਮਾਫ਼ ਕਰ ਦਿਓ, ਮੇਰਾ ਉਧਾਰ ਕਿੱਦਾਂ ਹੋਏਗਾ? ਤੇ ਉਹਨਾਂ ਨੇ ਕਿਹਾ ਕਿ ਕਲਯੁਗ ਦੇ ਵਿੱਚ ਬੇਦੀਆਂ ਦੀ ਕੁਲ ਵਿੱਚੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਉਣਗੇ, ਜਦੋਂ ਉਹਨਾਂ ਦੇ ਚਰਨ ਤੈਨੂੰ ਲੱਗਣਗੇ ਤਾਂ ਤੇਰੀ ਤਾਂ ਮੁਕਤੀ ਹੋਏਗੀ। ਮੈਨੂੰ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਛੂਹ ਲਿਆ ਤੇ ਮੇਰਾ ਤਾਂ ਬੇੜਾ ਪਾਰ ਹੋ ਗਿਆ। ਜੇ ਤੂੰ ਆਪਣੀ ਭਲਾਈ ਚਾਹੁੰਦਾ ਹੈ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਢਹਿ ਪੈ ਤੇ ਤੂੰ ਆਪਣੇ ਸਾਰੇ ਹੀ ਗੁਨਾਹਾਂ ਦੀ ਮਾਫੀ ਮੰਗ ਲੈ, ਤੇਰਾ ਵੀ ਬੇੜਾ ਇਸ ਸੰਸਾਰ ਸਮੁੰਦਰ ਵਿੱਚੋਂ ਪਾਰ ਹੋ ਜਾਏਗਾ। ਉਹ ਜਗਜੀਤ ਪੰਡਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਗਿਆ। ਉਹਨੇ ਆਪਣੇ ਸਾਰੇ ਹੀ ਗੁਨਾਹਾਂ ਦੀ ਮਾਫੀ ਮੰਗੀ। ਹਾਰੇ ਹੋਏ ਸਾਰੇ ਹੀ ਪੰਡਤਾਂ ਦੇ ਪੋਥੀਆਂ ਤੇ ਗ੍ਰੰਥ ਵਾਪਸ ਕੀਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੰਗਤ ਕਰਕੇ ਉਹ ਇੱਕ ਆਦਰਸ਼ ਸਿੱਖ ਬਣਿਆ। ਜੋ ਅਸੀਂ ਸੁਣਿਆ ਉਸ ਤੇ ਸਾਨੂੰ ਅਮਲ ਜ਼ਰੂਰ ਕਰਨਾ ਚਾਹੀਦਾ ਹੈ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਪਿੰਡ ਵਿੱਚ ਕੁਝ ਦਿਨ ਹੋਰ ਰਹਿ ਕੇ ਅੱਗੇ ਚਾਲੇ ਪਾ ਦਿੰਦੇ ਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣੀ ਭੈਣ ਨੂੰ ਨਾਲ ਲੈ ਕੇ ਤਲਵੰਡੀ ਵਾਪਿਸ ਆਏ ਨੇ। ਕੁਝ ਕੁ ਦਿਨ ਨਾਨਕੀ ਜੀ ਉੱਥੇ ਰਹੇ ਤੇ ਉਸ ਤੋਂ ਬਾਅਦ ਜੈ ਰਾਮ ਜੀ ਉਹਨਾਂ ਨੂੰ ਵਾਪਿਸ ਲੈਣ ਆਏ। ਭਾਈ ਜੈ ਰਾਮ ਜੀ ਉਹਨਾਂ ਦੇ ਪਤੀ ਸਨ। ਰਾਏ ਬੁਲਾਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਹੱਦ ਪਿਆਰ ਕਰਦੇ ਸਨ। ਇੱਕ ਦਿਨ ਰਾਏ ਬੁਲਾਰ ਜੀ ਨੇ ਗੁਰੂ ਸਾਹਿਬ ਨੂੰ ਆਪਣੇ ਕੋਲ ਬਿਠਾਇਆ ਤੇ ਉਹਨਾਂ ਦੇ ਦਰਸ਼ਨ ਕੀਤੇ। ਗੁਰੂ ਜੀ ਦੇ ਦਰਸ਼ਨ ਕਰਕੇ ਰਾਏ ਬੁਲਾਰ ਜੀ ਦੇ ਨੇਤਰ ਭਰ ਗਏ। ਰਾਏ ਬੁਲਾਰ ਜੀ ਨੇ ਜੈ ਰਾਮ ਜੀ ਨੂੰ ਸੱਦਿਆ ਤੇ ਕਿਹਾ, ਤੇਰੇ ਬਹੁਤ ਵੱਡੇ ਭਾਗ ਨੇ ਜਿਹੜੇ ਤੇਰੇ ਸੰਬੰਧ ਗੁਰੂ ਸਾਹਿਬ ਨਾਲ ਜੁੜੇ ਨੇ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਾਰੇ ਗੱਲ ਕਰਨੀ ਹੈ। ਜਿਹੜੇ ਤੁਹਾਡੇ ਸਹੁਰੇ ਨੇ ਉਹ ਇੱਕ ਮਹਾਨ ਪੁਰਸ਼ ਨੇ, ਤੁਸੀਂ ਉਹਨਾਂ ਦੀ ਸੇਵਾ ਕਰਿਆ ਕਰੋ। ਮੈਂ ਤਾਂ ਤੁਹਾਨੂੰ ਇਹ ਕਹਿਣਾ ਕਿ ਉਹਨਾਂ ਨੂੰ ਸੁਲਤਾਨਪੁਰ ਲੋਧੀ ਵਿੱਚ ਸੱਦ ਲਓ ਤੇ ਅੱਛੀ ਥਾਂ ਵੇਖ ਕੇ ਉਹਨਾਂ ਦਾ ਵਿਆਹ ਕਰਾ ਦਿਓ। ਉਹਨਾਂ ਦਾ ਜੀਵਨ ਅੱਛੇ ਤਰੀਕੇ ਲੰਘ ਜੇ, ਇਸ ਲਈ ਉਹਨਾਂ ਨੂੰ ਨੌਕਰੀ ਦਵਾ ਦਿਓ। ਰਾਏ ਬੁਲਾਰ ਜੀ ਗੁਰੂ ਜੀ ਦੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੇ। ਰਾਏ ਬੁਲਾਰ ਜੀ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਬਹੁਤ ਪਿਆਰ ਸੀ, ਇਸ ਲਈ ਉਹ ਉਹਨਾਂ ਨੂੰ ਦੁਖੀ ਨਹੀਂ ਦੇਖ ਸਕਦੇ। ਰਾਏ ਬੁਲਾਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਉਹਨਾਂ ਨੂੰ ਡਾਂਟਦੇ ਤਾਂ ਰਾਏ ਬੁਲਾਰ ਜੀ ਨੂੰ ਬਿਲਕੁਲ ਚੰਗਾ ਨਾ ਲੱਗਦਾ। ਇਸ ਲਈ ਰਾਏ ਬੁਲਾਰ ਜੀ ਇਹ ਚਾਹੁੰਦੇ ਸਨ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੰਮ ਕਰਨ। ਸਾਰੀ ਗੱਲ ਸੁਣ ਕੇ ਜੈ ਰਾਮ ਜੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਕਿਹਾ ਕਿ ਗੁਰੂ ਮਹਾਰਾਜ ਜੀ ਨੂੰ ਮੇਰੇ ਘਰ ਭੇਜੋ।
ਮੈਂ ਬਹੁਤ ਪਿਆਰ ਨਾਲ ਉਹਨਾਂ ਦੀ ਸੇਵਾ ਕਰਾਂਗਾ। ਭਾਈ ਜੈ ਰਾਮ ਜੀ ਫਿਰ ਮਹਿਤਾ ਕਾਲੂ ਜੀ ਨੂੰ ਮਿਲਦੇ ਹੈ। ਉਹ ਆਪਣੀ ਪਤਨੀ ਨੂੰ ਲੈ ਕੇ ਸੁਲਤਾਨਪੁਰ ਲੋਧੀ ਵਾਪਿਸ ਘਰ ਆ ਗਏ। ਉਹਨਾਂ ਨੇ ਫਿਰ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਲਈ ਬਹੁਤ ਅੱਛੇ ਵਚਨ ਕਹੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਰਾਏ ਬੁਲਾਰ ਜੀ ਨੇ ਕਿਹਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਘਰ ਸੱਦ ਲਓ ਤੇ ਉਹਨਾਂ ਦੀ ਸੇਵਾ ਕਰੋ, ਤੁਹਾਨੂੰ ਬਹੁਤ ਸੁੱਖ ਮਿਲੇਗਾ, ਤੁਹਾਡੇ ਜਨਮ ਮਰਨ ਦਾ ਗੇੜ ਵੀ ਖਤਮ ਹੋ ਜਾਏਗਾ। ਫਿਰ ਨਾਨਕੀ ਜੀ ਨੇ ਕਿਹਾ ਕਿ ਮੈਂ ਆਪਣੇ ਭਰਾ ਨੂੰ ਬਹੁਤ ਵਾਰ ਦੇਖਿਆ, ਉਹ ਕੋਈ ਆਮ ਪੁਰਖ ਨਹੀਂ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤਲਵੰਡੀ ਵਿੱਚ ਬਹੁਤ ਨਿਰਲੇਪ ਰਹਿੰਦੇ ਹੈ। ਉਹ ਆਪਣੇ ਘਰ ਸੰਬੰਧੀਆਂ ਦੀ ਕੋਈ ਪਰਵਾਹ ਨਹੀਂ ਕਰਦੇ ਤੇ ਹਮੇਸ਼ਾ ਹੀ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਹੈ। ਸਾਰਾ ਸਾਰਾ ਦਿਨ ਬੰਦਗੀ ਹੀ ਕਰਦੇ ਰਹਿੰਦੇ ਹੈ। ਉਹ ਅੱਠੇ ਪਹਿਰ ਵਾਹਿਗੁਰੂ ਵਿੱਚ ਧਿਆਨ ਲਾਈ ਰੱਖਦੇ ਹੈ। ਜਿਵੇਂ ਰਾਜਾ ਜਨਕ ਜੀ ਗ੍ਰਸਤ ਵਿੱਚ ਰਹਿੰਦੇ ਹੋਏ ਬਹੁਤ ਵੱਡੇ ਭਗਤ ਹੋਏ ਹੈ, ਉਹਨਾਂ ਨੇ ਮਾਇਆ ਵਿੱਚ ਉਦਾਸੀ ਰੱਖੀ। ਇਸੇ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਗ੍ਰਸਤ ਵਿੱਚ ਰਹਿੰਦੇ ਹੋਏ ਪਰਮੇਸ਼ਰ ਦੀ ਭਗਤੀ ਕੀਤੀ ਤੇ ਸਭ ਤੋਂ ਨਿਰਲੇਪ ਰਹੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਐਵੇਂ ਰਹਿ ਰਹੇ ਹੈ ਜਿਵੇਂ ਅਗਨੀ ਉੱਤੇ ਸਵਾਹ ਹੁੰਦੀ ਹੈ। ਉੱਪਰੋਂ ਤਾਂ ਠੰਡੀ ਸਵਾਹ ਨਜ਼ਰ ਆਉਂਦੀ ਹੈ, ਪਰ ਨੀਚੇ ਅੱਗ ਹੁੰਦੀ ਹੈ। ਬਿਲਕੁਲ ਇਸ ਤਰ੍ਹਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਉੱਪਰੋਂ ਠੰਡੇ ਲੱਗਦੇ ਨੇ, ਬਿਲਕੁਲ ਹੀ ਸ਼ਾਂਤ, ਪਰ ਅੰਦਰੋਂ ਬਹੁਤ ਹੀ ਤੇਜ਼ ਪ੍ਰਤਾਪ ਹੈ। ਉਸ ਤੇਜ਼ ਪ੍ਰਤਾਪ ਨੂੰ, ਬੰਦਗੀ ਨੂੰ, ਉਸਤਤ ਨੂੰ ਉਹ ਛੁਪਾ ਕੇ ਬੈਠੇ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਛੁਪਾ ਕੇ ਬੈਠੇ ਹੈ। ਪ੍ਰਗਟ ਹੋਣਾ ਸੌਖਾ ਹੈ, ਪਰ ਛੁਪਾਣਾ ਬਹੁਤ ਹੀ ਔਖਾ ਹੈ। ਅਸੀਂ ਨਿਤ ਹੀ ਪਾਠ ਕਰਦੇ ਹਾਂ, ਸੁਖਮਨੀ ਸਾਹਿਬ ਕਰਦੇ ਹਾਂ, ਹੋਰ ਵੀ ਬਾਣੀਆਂ ਪੜ੍ਹਦੇ ਹਾਂ। ਇਹ ਸਭ ਕੁਝ ਕਰਨਾ ਸੌਖਾ ਹੈ, ਪਰ ਇਸ ਨੂੰ ਛੁਪਾਣਾ ਹੋਰ ਵੀ ਔਖਾ ਹੈ। ਅਸੀਂ ਇਸ ਨੂੰ ਛੁਪਾਉਂਦੇ ਨਹੀਂ, ਬੋਲ ਦਿੰਦੇ ਹਾਂ ਕਿ ਅੱਜ ਅਸੀਂ ਇੰਨੇ ਪਾਠ ਕੀਤੇ, ਇੰਨਾ ਨਾਮ ਸਿਮਰਨ ਕੀਤਾ। ਗੁਰੂ ਜੀ ਛੁਪ ਕੇ ਬੈਠੇ ਹੈ। ਕਈ ਲੋਕ ਕਹਿੰਦੇ ਆ ਮਹਾਰਾਜ ਜਾਣ ਕੇ ਇੱਦਾਂ ਕਰਦੇ ਹੈ, ਇਹਨਾਂ ਨੂੰ ਜਗਤ ਦੇ ਕੰਮ ਨਹੀਂ ਆਉਂਦੇ। ਕਹਿੰਦੇ ਮਹਾਰਾਜ ਸ਼ਾਂਤ ਹੋ ਕੇ ਬੈਠੇ ਹੈ। ਕੋਈ ਵਿਰਲਾ ਹੀ ਹੈ ਜਿਹੜਾ ਮਹਾਰਾਜ ਨੂੰ ਸਮਝਦਾ ਹੈ। ਕਹਿੰਦੇ ਆ ਤਲਵੰਡੀ ਬਾਹਰ ਬਹੁਤ ਹੀ ਵੱਡੇ ਮਹਾਂਪੁਰਖ ਆ ਕੇ ਬੈਠੇ ਹੈ। ਗੁਰੂ ਜੀ ਕਿਸੇ ਸੰਸਾਰੀ ਕੋਲ ਨਹੀਂ ਜਾਂਦੇ, ਪਰ ਜਦ ਪਤਾ ਲੱਗਦਾ ਹੈ ਕੋਈ ਮਹਾਂਪੁਰਖ ਬੈਠਾ ਹੈ, ਕੋਈ ਰੱਬ ਦੀ ਸੰਗਤ ਕਰਨ ਵਾਲਾ ਬੈਠਾ ਹੈ, ਤੇ ਗੁਰੂ ਸਾਹਿਬ ਉਹਦੇ ਕੋਲ ਜਾਂਦੇ ਤੇ ਉਹਦੇ ਦਰਸ਼ਨ ਕਰਦੇ। ਸੰਗਤ ਜੀ, ਸਾਨੂੰ ਇਸ ਤੋਂ ਇਹ ਇਸ਼ਾਰਾ ਮਿਲਦਾ ਹੈ ਕਿ ਸਾਨੂੰ ਉਹ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਜਿਹਦੇ ਨਾਲ ਸਾਡੀ ਆਤਮਿਕ ਅਵਸਥਾ ਵਿੱਚ ਤਰੱਕੀ ਹੋਵੇ, ਸਾਡੇ ਆਪਣੇ ਗੁਣ ਵਧਣ, ਪਰਮਾਤਮਾ ਦੀ ਭਗਤੀ ਵਿੱਚ ਧਿਆਨ ਲੱਗੇ, ਪਰਮਾਤਮਾ ਨਾਲ ਸਾਡਾ ਪਿਆਰ ਵਧੇ, ਉਹਦੇ ਨਾਲ ਸਾਡਾ ਚਿੱਤ ਜੁੜ ਜੇ, ਸਾਡਾ ਮਨ ਜੁੜ ਜੇ। ਪਰ ਜਿਹੜੀ ਜਗ੍ਹਾ ਬਹਿ ਕੇ ਨਿੰਦਾ ਹੀ ਨਿੰਦਾ ਹੋਵੇ, ਸਾਨੂੰ ਬੁਰੇ ਬੁਰੇ ਖਿਆਲ ਆਉਣ, ਸਾਨੂੰ ਉਹ ਲੋਕਾਂ ਦੀ ਸੰਗਤ ਕਦੇ ਵੀ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੁਹਾਨੂੰ ਇਹੋ ਜਿਹੇ ਲੋਕ ਮਿਲਣ ਤਾਂ ਉੱਥੇ ਚੁੱਪ ਹੋ ਜਾਓ। ਗੁਰੂ ਜੀ ਤਲਵੰਡੀ ਤੋਂ ਬਾਅਦ ਮਹਾਂਪੁਰਖਾਂ ਕੋਲ ਪਹੁੰਚੇ ਤੇ ਉਹਨਾਂ ਨੇ ਕਿਹਾ, ਸਤ ਕਰਤਾਰ, ਸਤ ਕਰਤਾਰ। ਹੁਣ ਸੰਤਾਂ ਨੂੰ ਕੁਝ ਭੇਟਾ ਕਰਨਾ ਹੈ। ਗੁਰੂ ਸਾਹਿਬ ਦੇਣ ਹੀ ਆਏ ਨੇ, ਲੈਣ ਨਹੀਂ ਆਏ। ਨਾਨਕੀ ਜੀ ਨੇ ਗੁਰੂ ਸਾਹਿਬ ਦੀ ਉਂਗਲੀ ਦੇ ਵਿੱਚ ਸੋਨੇ ਦੀ ਮੁੰਦਰੀ ਪਵਾਈ ਹੋਈ ਸੀ। ਗੁਰੂ ਜੀ ਦੇ ਮਾਤਾ-ਪਿਤਾ ਬਹੁਤ ਅਮੀਰ ਸਨ।
ਗੁਰੂ ਨਾਨਕ ਸਾਹਿਬ ਨੇ ਹੱਥ ਵਿੱਚ ਇੱਕ ਲੋਟਾ ਫੜਿਆ ਹੋਇਆ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੋਚਣ ਲੱਗੇ ਕਿ ਇਹ ਮਹਾਂਪੁਰਖ ਆਏ ਨੇ, ਇਹਨਾਂ ਨੂੰ ਕੀ ਦਈਏ? ਗੁਰੂ ਜੀ ਨੇ ਉਹ ਮੁੰਦਰੀ ਉਤਾਰੀ ਤੇ ਸੰਤਾਂ ਅੱਗੇ ਰੱਖ ਦਿੱਤੀ। ਉਹਨਾਂ ਨੇ ਆਪਣਾ ਲੋਟਾ ਵੀ ਸੰਤਾਂ ਦੇ ਅੱਗੇ ਰੱਖ ਦਿੱਤਾ। ਉਹ ਟਾਈਮਾਂ ਦੇ ਵਿੱਚ ਵੀ ਸੋਨਾ ਬਹੁਤ ਮਹਿੰਗਾ ਸੀ। ਗੁਰੂ ਸਾਹਿਬ ਨੇ ਆਪਣਾ ਲੋਟਾ ਤੇ ਸੋਨੇ ਦੀ ਮੁੰਦਰੀ ਉਹਨਾਂ ਨੂੰ ਭੇਟਾ ਕਰ ਦਿੱਤੀ। ਸੰਤ ਉਹਨਾਂ ਨੂੰ ਕਹਿਣ ਲੱਗੇ, ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਵਰਨ ਹੈ? ਤੁਸੀਂ ਆਪਣੇ ਮਨ ਦੇ ਵਿੱਚ ਕੀ ਸੋਚ ਕੇ ਆਹ ਸੋਨਾ ਸਾਡੇ ਅੱਗੇ ਰੱਖ ਦਿੱਤਾ? ਗੁਰੂ ਜੀ ਉਹਨਾਂ ਨੂੰ ਹੱਥ ਜੋੜ ਕੇ ਕਹਿਣ ਲੱਗੇ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਮੇਰਾ ਨਾਮ ਨਾਨਕ ਹੈ ਤੇ ਮੇਰੇ ਸਰੀਰ ਦਾ ਵੇਸ ਨਿਰੰਕਾਰੀ ਜਾਣੋ। ਇਹਦਾ ਮਤਲਬ ਇਹ ਹੈ ਕਿ ਨਿਰੰਕਾਰ ਦੀ ਪ੍ਰਾਪਤੀ ਮੇਰਾ ਲਕਸ਼ ਹੈ। ਗੁਰੂ ਜੀ ਕਹਿਣ ਲੱਗੇ ਕਿ ਮੇਰਾ ਜਨਮ ਖੱਤਰੀਆਂ ਦੇ ਘਰ ਹੋਇਆ ਤੇ ਸਾਡੀ ਗੋਤ ਬੇਦੀ ਹੈ। ਉਹ ਸੰਤਾਂ ਨੇ ਕਿਹਾ, ਮਹਾਰਾਜ, ਤੁਸੀਂ ਨਿਰੰਕਾਰੀ ਬਣੇ ਹੋਏ ਹੋ, ਪਰ ਅਸੀਂ ਕਿੱਦਾਂ ਜਾਣੀਏ ਕਿ ਤੁਸੀਂ ਨਿਰੰਕਾਰੀ ਹੋ? ਇਹ ਉਹ ਨਿਰੰਕਾਰੀ ਨਹੀਂ ਹੈ ਜਿਹੜਾ ਪੰਥ ਚੱਲਿਆ ਫਿਰਦਾ ਅੱਜ ਕੱਲ੍ਹ। ਗੁਰੂ ਨਾਨਕ ਦੇਵ ਜੀ ਤਾਂ ਅਸਲ ਨਿਰੰਕਾਰੀ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹ ਲੋਟਾ ਤੇ ਮੁੰਦਰੀ ਸੰਤਾਂ ਦੇ ਹੋਰ ਅੱਗੇ ਕਰ ਦਿੱਤੀ। ਗੁਰੂ ਸਾਹਿਬ ਨੇ ਉਹ ਸੰਤਾਂ ਨੂੰ ਕਿਹਾ ਕਿ ਮੈਨੂੰ ਨਿਰੰਕਾਰ ਦੀ ਪ੍ਰਾਪਤੀ ਦਾ ਰਾਹ ਦੱਸ ਦਿਓ। ਉਹ ਸੰਤਾਂ ਨੇ ਫਿਰ ਸਮਝ ਲਿਆ ਕਿ ਇਹ ਉੱਤੋਂ ਉੱਤੋਂ ਨਹੀਂ ਕਹਿੰਦੇ, ਇਹ ਸੱਚੀ ਵਿੱਚ ਪ੍ਰਮਾਤਮਾ ਦੀ ਪ੍ਰਾਪਤੀ ਕਰਨਾ ਚਾਹੁੰਦੇ ਨੇ। ਉਹ ਸੰਤ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ, ਤੁਸੀਂ ਸਮਝੋ ਇਹ ਸੋਨਾ ਸਾਡੇ ਕੋਲ ਪਹੁੰਚ ਗਿਆ, ਤੁਸੀਂ ਇਹਨੂੰ ਵਾਪਿਸ ਲੈ ਜਾਓ। ਗੁਰੂ ਜੀ ਫਿਰ ਉਹਨਾਂ ਨੂੰ ਕਹਿਣ ਲੱਗੇ ਕਿ ਜਿਹੜੀ ਚੀਜ਼ ਅਸੀਂ ਦੇ ਦਈਏ, ਅਸੀਂ ਉਹ ਵਾਪਿਸ ਨਹੀਂ ਲੈਂਦੇ। ਗੁਰੂ ਜੀ ਕਹਿੰਦੇ, ਪਹਿਲਾਂ ਦੇ ਦਈਏ ਫਿਰ ਵਾਪਿਸ ਲੈ ਲਈਏ, ਇਹ ਤਾਂ ਕੋਈ ਧਰਮ ਨਾ ਹੋਇਆ। ਐਦਾਂ ਤਾਂ ਧਰਮ ਨੂੰ ਲਾਜ ਲੱਗਦੀ ਹੈ। ਫਿਰ ਉਹ ਸੰਤਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਤਾਂ ਆਪ ਹੀ ਨਿਰੰਕਾਰ ਹੈ। ਜਿਹੜੇ ਸਾਡੇ ਕੋਲ ਨਿਰੰਕਾਰ ਦਾ ਰਾਹ ਪੁੱਛ ਰਹੇ ਨੇ, ਉਹ ਖੁਦ ਹੀ ਨਿਰੰਕਾਰ ਹੈ। ਉਹ ਸੰਤਾਂ ਨੇ ਮਹਾਰਾਜ ਨੂੰ ਕੁਝ ਨਹੀਂ ਕਿਹਾ, ਉਹਨਾਂ ਅੱਗੇ ਹੱਥ ਜੋੜੇ ਤੇ ਆਪਣੇ ਧੰਨ ਭਾਗ ਸਮਝੇ ਤੇ ਉਹ ਅਗਲੇ ਨਗਰ ਨੂੰ ਤੁਰ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਉਵੇਂ ਹੀ ਵਾਪਸ ਆ ਗਏ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਘਰ ਪਹੁੰਚੇ ਤਾਂ ਮਹਿਤਾ ਕਾਲੂ ਜੀ ਨੇ ਦੇਖਿਆ ਉਹਨਾਂ ਦੇ ਹੱਥ ਖਾਲੀ ਹੈ, ਉਹਨਾਂ ਦੇ ਉਂਗਲਾਂ ਦੇ ਵਿੱਚ ਸੋਨੇ ਦੀ ਮੁੰਦਰੀ ਨਹੀਂ ਹੈ। ਮਹਿਤਾ ਕਾਲੂ ਜੀ ਨੂੰ ਇਹ ਵੇਖ ਕੇ ਬਹੁਤ ਗੁੱਸਾ ਆਇਆ। ਉਹਨਾਂ ਨੇ ਪੁੱਛਿਆ, ਤੁਹਾਡਾ ਲੋਟਾ ਕਿੱਥੇ ਹੈ? ਤੁਹਾਡੀ ਮੁੰਦਰੀ ਕਿੱਥੇ ਹੈ? ਤੁਸੀਂ ਇੰਨੀ ਮਹਿੰਗੀ ਮੁੰਦਰੀ ਕਿੱਥੇ ਗਵਾ ਆਏ ਹੋ? ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਿੰਗੀਆਂ ਚੀਜ਼ਾਂ ਲੋਕਾਂ 'ਚ ਵੰਡ ਆਉਂਦੇ ਹੈ। ਗੁਰੂ ਜੀ ਨੇ ਸਾਨੂੰ ਇਹ ਸਿਖਾਇਆ ਹੈ ਕਿ ਕਿਵੇਂ ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹਿਣਾ ਹੈ। ਮਹਿਤਾ ਕਾਲੂ ਜੀ ਉਹਨਾਂ ਨੂੰ ਕਹਿੰਦੇ ਹੈ ਕਿ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਦਿੰਦੇ ਆ, ਉਹਨਾਂ ਦੀ ਪਕੜ ਰੱਖੋ। ਜਿਹੜੀਆਂ ਵੀ ਮਹਿੰਗੀਆਂ ਚੀਜ਼ਾਂ ਤੁਹਾਨੂੰ ਦਿੰਦੇ ਆ, ਉਹ ਤੁਸੀਂ ਬਾਹਰ ਦੇ ਆਉਂਦੇ ਹੋ। ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਮੈਨੂੰ ਲੱਗਦਾ ਤੈਨੂੰ ਪਹਿਲਾਂ ਹੀ ਵੱਖ ਕਰਨਾ ਪੈਣਾ ਹੈ।
ਆਪੇ ਹੀ ਕਮਾਓ ਤੇ ਆਪੇ ਹੀ ਖਾਓ। ਉਹ ਗੁਰੂ ਜੀ ਨੂੰ ਕਹਿੰਦੇ ਕਿ ਤੁਸੀਂ ਤਾਂ ਮੇਰੀ ਕਮਾਈ ਵੀ ਉਜਾੜ ਦੇਣੀ ਹੈ। ਉਹਨਾਂ ਦੇ ਪਿਤਾ ਨੇ ਕਿਹਾ ਕਿ ਤੁਹਾਨੂੰ ਜਿਹੜੀਆਂ ਵੀ ਚੀਜ਼ਾਂ ਦਿੰਦੇ ਹਾਂ, ਤੁਸੀਂ ਬਾਹਰ ਵੰਡ ਆਉਂਦੇ ਹੋ, ਨਾ ਹੀ ਤੁਹਾਨੂੰ ਖੇਤੀ ਸਮਝ ਆਉਂਦੀ ਹੈ ਤੇ ਨਾ ਹੀ ਤੁਹਾਨੂੰ ਵਪਾਰ ਸਮਝ ਆਉਂਦਾ ਹੈ। ਪਹਿਲਾਂ ਤਾਂ ਗੁਰੂ ਜੀ ਆਪਣੇ ਪਿਤਾ ਦੀਆਂ ਗੱਲਾਂ ਸੁਣਦੇ ਰਹਿੰਦੇ ਸਨ, ਪਰ ਇਸ ਵਾਰ ਪਹਿਲੀ ਵਾਰ ਗੁਰੂ ਜੀ ਆਪਣੇ ਪਿਤਾ ਦੀ ਸ਼ਿਕਾਇਤ ਕਰਨ ਰਾਏ ਬੁਲਾਰ ਕੋਲ ਚਲੇ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਅੰਤਰਜਾਮੀ ਸਨ। ਗੁਰੂ ਜੀ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਰਾਏ ਬੁਲਾਰ ਤਾਂ ਮੈਨੂੰ ਸੁਲਤਾਨਪੁਰ ਲੋਧੀ ਭੇਜਣਾ ਚਾਹੁੰਦੇ ਨੇ। ਗੁਰੂ ਜੀ ਰਾਏ ਬੁਲਾਰ ਜੀ ਨੂੰ ਕਹਿਣ ਲੱਗੇ, ਤੁਸੀਂ ਤਾਂ ਮੇਰੇ ਪਿਤਾ ਨੂੰ ਪਹਿਲੇ ਹੀ ਕਹਿੰਦੇ ਰਹਿੰਦੇ ਹੋ ਕਿ ਮੈਨੂੰ ਕੁਝ ਨਾ ਕਹਿਣ, ਪਰ ਤੁਸੀਂ ਆਹ ਵੇਖ ਲਓ ਕਿ ਉਹਨਾਂ ਨੇ ਅੱਜ ਮੈਨੂੰ ਕੀ ਆਖਿਆ। ਗੁਰੂ ਜੀ ਕਹਿਣ ਲੱਗੇ, ਰਾਏ ਸਾਹਿਬ, ਮੇਰੇ ਪਿਤਾ ਜੀ ਤੁਹਾਡੀ ਇੱਕ ਵੀ ਗੱਲ ਨਹੀਂ ਮੰਨਦੇ। ਰਾਏ ਬੁਲਾਰ ਜੀ ਕਹਿਣ ਲੱਗੇ, ਆਪਣੇ ਪਿਤਾ ਜੀ ਨੂੰ ਸੱਦੋ। ਤਾਂ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਆਏ। ਰਾਏ ਬੁਲਾਰ ਜੀ ਕਹਿਣ ਲੱਗੇ ਕਿ ਤੁਹਾਡੇ ਹਿਰਦੇ ਵਿੱਚ ਇਹਨਾਂ ਦੀ ਮਹਿਮਾ ਕਿਉਂ ਨਹੀਂ ਵਸਦੀ? ਉਹਨਾਂ ਨੇ ਕਿਹਾ, ਤੁਹਾਡਾ ਮਨ ਬਹੁਤ ਕਠੋਰ ਹੈ। ਰਾਏ ਬੁਲਾਰ ਬਹੁਤ ਹੀ ਸ਼ਰਧਾ ਵਾਲਾ ਹੈ, ਉਹ ਗੁਰੂ ਸਾਹਿਬ ਦੇ ਪਿਤਾ ਨੂੰ ਸਮਝਾਉਂਦਾ ਹੈ, ਇਹ ਆਮ ਨਹੀਂ ਹੈ, ਇਹ ਬਹੁਤ ਹੀ ਖਾਸ ਨੇ। ਤੁਸੀਂ ਸਾਰੇ ਹੀ ਟਾਈਮ ਇਹਨਾਂ ਨੂੰ ਕਿਉਂ ਤੰਗ ਕਰਦੇ ਰਹਿੰਦੇ ਹੋ? ਮਹਿਤਾ ਕਾਲੂ ਜੀ ਰਾਏ ਬੁਲਾਰ ਜੀ ਨੂੰ ਕਹਿਣ ਲੱਗੇ ਕਿ ਇਹਨਾਂ ਦੇ ਹੱਥ ਵਿੱਚ ਸੋਨੇ ਦੀ ਮੁੰਦਰੀ ਸੀ ਤੇ ਲੋਟਾ ਸੀ, ਉਹ ਇਹ ਜਾ ਕੇ ਬਾਹਰ ਕਿਤੇ ਦੇ ਆਏ। ਉਹ ਕਹਿੰਦੇ ਮੈਂ ਬਹੁਤ ਮਿਹਨਤ ਕਰਕੇ ਧਨ ਕਮਾਨਾ ਤੇ ਇਹ ਬਾਹਰ ਇੱਦਾਂ ਹੀ ਵੰਡ ਆਉਂਦੇ ਆ। ਰਾਏ ਬੁਲਾਰ ਜੀ ਉਹਨਾਂ ਨੂੰ ਕਹਿੰਦੇ ਕਿ ਮੈਂ ਤੈਨੂੰ ਸੋਨੇ ਦੀ ਮੁੰਦਰੀ ਵੀ ਦੇ ਦਿੰਦਾ ਤੇ ਤੈਨੂੰ ਲੋਟਾ ਵੀ ਦੇ ਦਿੰਦਾ, ਪਰ ਇਹਨਾਂ ਨੂੰ ਕੁਝ ਵੀ ਨਾ ਕਿਹਾ ਕਰ। ਮਹਿਤਾ ਕਾਲੂ ਜੀ ਕਹਿੰਦੇ ਐ ਕਿ ਮੈਂ ਇੱਦਾਂ ਕਿਉਂ ਨਾ ਕਰਾਂ, ਇਹ ਆਪਣੇ ਘਰ ਦਾ ਸਮਾਨ ਵਾਰ-ਵਾਰ ਬਾਹਰ ਵੰਡ ਆਉਂਦੇ ਐ, ਇਹ ਕਿੰਨੀ ਵਾਰ ਇੱਦਾਂ ਕਰਦੇ ਰਹਿਣਗੇ? ਮਹਿਤਾ ਕਾਲੂ ਜੀ ਕਹਿਣ ਲੱਗੇ ਕਿ ਜਿਹੜੀ ਇਹਨਾਂ ਦੇ ਉਮਰ ਦੇ ਬੱਚੇ ਨੇ ਉਹ ਸਾਰੇ ਹੀ ਕਮਾਉਂਦੇ ਆ, ਇਹ ਇੰਨੇ ਵੱਡੇ ਹੋ ਗਏ ਐ, ਇਹ ਕੋਈ ਵੀ ਕੰਮ ਨਹੀਂ ਕਰਦੇ। ਉਹ ਕਹਿੰਦੇ ਕਿ ਚਾਹੀਦਾ ਤਾਂ ਇਹ ਹੈ ਕਿ ਇਹ ਸਾਨੂੰ ਕਮਾ ਕੇ ਦੇਣ। ਮਹਿਤਾ ਕਾਲੂ ਜੀ ਫਿਰ ਕਹਿਣ ਲੱਗੇ ਕਿ ਹੁਣ ਇਹ ਆਪ ਹੀ ਕਮਾਏ ਤੇ ਆਪ ਹੀ ਖਾਏ, ਹੁਣ ਇਹ ਜਵਾਨ ਹੋ ਰਹੇ ਨੇ, ਹੁਣ ਇਹ ਆਪ ਹੀ ਕਮਾਣ ਤੇ ਆਪ ਹੀ ਖਾਣ। ਰਾਏ ਬੁਲਾਰ ਜੀ ਕਹਿਣ ਲੱਗੇ, ਮਹਿਤਾ ਕਾਲੂ, ਤੇਰੇ ਘਰ ਆਹੀ ਗੱਲ ਚੱਲਦੀ ਰਹਿੰਦੀ ਹੈ। ਤੂੰ ਨਾਨਕ ਜੀ ਨੂੰ ਕਹਿੰਦਾ ਹੈ ਕਿ ਕਮਾ ਕੇ ਲੈ ਕੇ ਆਓ, ਉਹ ਨਿਰੰਕਾਰੀ ਹੈ, ਤੇ ਮੇਰਾ ਮਨ ਐਵੇਂ ਕਰਦਾ ਹੈ ਕਿ ਨਾਨਕ ਨੂੰ ਜੈਰਾਮ ਦੇ ਘਰੇ ਭੇਜ ਦਈਏ, ਸੁਲਤਾਨਪੁਰ ਲੋਧੀ ਭੇਜ ਦਈਏ, ਆਪੇ ਦੂਰ ਰਹਿਣਗੇ ਤੇ ਸਿੱਖਿਆ ਆ ਜਾਏਗੀ। ਤੂੰ ਗੁੱਸੇ ਵਿੱਚ ਆ ਕੇ ਕੁਝ ਨਾ ਕੁਝ ਕਹਿੰਦਾ ਰਹਿੰਦਾ, ਮੇਰੇ ਨਾਨਕ ਨੂੰ ਦੁੱਖ ਹੋਏਗਾ। ਤੁਹਾਡਾ ਆਪਸ ਵਿੱਚ ਪਿਓ ਪੁੱਤ ਦਾ ਮੇਲ ਨਹੀਂ ਬਣਦਾ। ਰਾਏ ਬੁਲਾਰ ਜੀ ਕਹਿਣ ਲੱਗੇ ਕਿ ਤੇਰੇ ਮਨ ਵਿੱਚ ਮਾਇਆ ਦਾ ਲੋਭ ਹੈ ਤੇ ਉਹ ਸਦਾ ਹੀ ਸੰਤ ਰੂਪ ਵਿੱਚ ਰਹਿੰਦੇ ਨੇ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਪਣੀ ਹੀ ਖੇਡ ਸੀ। ਰਾਏ ਬੁਲਾਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮੈਂ ਹੁਣ ਜੈ ਰਾਮ ਜੀ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਤੁਸੀਂ ਜੈ ਰਾਮ ਜੀ ਕੋਲ ਜਾ ਰਹੇ ਹੋ, ਤੁਸੀਂ ਹੁਣ ਸੁਲਤਾਨਪੁਰ ਲੋਧੀ ਜਾਓ। ਰਾਏ ਬੁਲਾਰ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਹੌਲੀ ਜਿਹੀ ਸਮਝਾ ਦਿੱਤਾ ਕਿ ਉੱਥੇ ਤੁਸੀਂ ਆਪਣੇ ਪਿਤਾ ਤੋਂ ਬਚੇ ਰਹੋਗੇ।
ਰਾਏ ਬੁਲਾਰ ਜੀ ਨੇ ਜੈ ਰਾਮ ਜੀ ਨੂੰ ਕਿਹਾ, ਤੇਰੇ ਬਹੁਤ ਵੱਡੇ ਭਾਗ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੇਰੇ ਕੋਲ ਆ ਰਹੇ ਹੈ। ਤੇਰੇ ਕੋਲ ਜਿੰਨੀ ਸੇਵਾ ਹੋ ਸਕੇ ਉਸ ਤੋਂ ਵੱਧ ਕਰੀਂ, ਉਹਨਾਂ ਦਾ ਤੂੰ ਪੂਰਾ ਹੀ ਖਿਆਲ ਰੱਖਣਾ ਹੈ। ਰਾਏ ਬੁਲਾਰ ਜੀ ਨੇ ਇਹ ਚਿੱਠੀ ਜੈ ਰਾਮ ਜੀ ਨੂੰ ਲਿਖੀ। ਰਾਏ ਬੁਲਾਰ ਜੀ ਦਾ ਮਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਤੋਂ ਦੂਰ ਕਰਨ ਦਾ ਨਹੀਂ ਕਰਦਾ। ਰਾਏ ਬੁਲਾਰ ਜੀ ਨੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਿੱਤੀ। ਉਹਨਾਂ ਦੇ ਹੰਝੂ ਧਰਤੀ ਤੇ ਡਿੱਗੇ। ਉਹਨਾਂ ਨੂੰ ਬਹੁਤ ਹੀ ਵਿਰਾਗ ਆਇਆ। ਉਹਨਾਂ ਦੇ ਹਿਰਦੇ ਵਿੱਚ ਲੰਮੇ ਵਿਛੋੜੇ ਦੀ ਪੀੜ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਨੇ ਬਹੁਤ ਹੀ ਲੰਬੇ ਸਮੇਂ ਲਈ ਸੁਲਤਾਨਪੁਰ ਜਾਣਾ ਹੈ। ਵਿਛੋੜੇ ਦੀ ਪੀੜ ਤਾਂ ਰਾਏ ਬੁਲਾਰ ਜੀ ਨੇ ਜਰ ਲਈ, ਪਰ ਉਹ ਕਦੇ ਵੀ ਇਹ ਨਹੀਂ ਸੀ ਚਾਹੁੰਦੇ ਕਿ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕੁਝ ਕਹਿਣ। ਵਿਛੋੜੇ ਦੀ ਪੀੜ ਅੱਖਾਂ ਦੁਆਰਾ ਹੰਝੂ ਬਣ ਕੇ ਬਾਹਰ ਨਿਕਲ ਰਹੀ ਹੈ। ਮਹਿਤਾ ਕਾਲੂ ਜੀ ਨੂੰ ਉਹ ਵਿਰਾਗ ਨਹੀਂ ਆ ਰਿਹਾ ਜੋ ਰਾਏ ਬੁਲਾਰ ਜੀ ਨੂੰ ਆ ਰਿਹਾ ਹੈ। ਭਾਈ ਵੀਰ ਸਿੰਘ ਜੀ ਨੇ ਲਿਖਿਆ ਹੈ ਕਿ ਰਾਏ ਬੁਲਾਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਤੁਸੀਂ ਚੱਲੇ ਹੋ, ਹੁਣ ਤੁਸੀਂ ਪਤਾ ਨਹੀਂ ਕਦੋਂ ਆਉਣਾ, ਮੈਨੂੰ ਕੋਈ ਉਪਦੇਸ਼ ਦਿਓ। ਜੇ ਤੁਹਾਡੇ ਦਰਸ਼ਨ ਕਰਨ ਦਾ ਮੇਰਾ ਦਿਲ ਕਰੇ ਤਾਂ ਮੈਂ ਕੀ ਕਰਾਂ? ਮੈਨੂੰ ਕੋਈ ਉਪਦੇਸ਼ ਦੇ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਏ ਬੁਲਾਰ ਜੀ ਨੂੰ ਉਪਦੇਸ਼ ਦੇ ਰਹੇ ਨੇ। ਉਹ ਕਹਿੰਦੇ, ਜੇ ਤੁਹਾਡਾ ਬਹੁਤਾ ਹੀ ਦਿਲ ਕਰੇ, ਤੁਸੀਂ ਖੁਦਾ ਅੱਗੇ ਅਰਦਾਸ ਕਰਿਓ, ਦੁਆ ਕਰਿਓ। ਜਦ ਤੁਸੀਂ ਅਰਦਾਸ ਕਰੋਗੇ ਤਦ ਮੈਂ ਤੁਹਾਡੇ ਨਾਲ ਹੋਵਾਂਗਾ। ਰਾਏ ਬੁਲਾਰ ਨੇ ਗੁਰੂ ਜੀ ਨੂੰ ਕਿਹਾ, ਆਪਣੇ ਸੇਵਕ ਦਾ ਚੇਤਾ ਰੱਖਣਾ, ਮੈਨੂੰ ਕਦੇ ਭੁਲਾਇਓ ਨਾ। ਆਪਾਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਇਹੀ ਮੰਗੀਏ ਕਿ ਸਾਨੂੰ ਹਮੇਸ਼ਾ ਹੀ ਆਪਣੇ ਚਰਨਾਂ ਦਾ ਦਾਸ ਬਣਾ ਕੇ ਰੱਖਣਾ, ਸਾਡੇ ਤੇ ਸਦਾ ਹੀ ਆਪਣੀ ਕਿਰਪਾ ਰੱਖਣਾ, ਹਮੇਸ਼ਾ ਹੀ ਆਪਣੀ ਸ਼ਰਨ ਦੇ ਵਿੱਚ ਰੱਖਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਏ ਬੁਲਾਰ ਜੀ ਨੂੰ ਦਿਲਾਸਾ ਦਿੱਤਾ। ਤਾਂ ਰਾਏ ਬੁਲਾਰ ਜੀ ਕਹਿਣ ਲੱਗੇ, ਇੱਕ ਕਿਰਪਾ ਕਰੋ, ਮੇਰੇ ਤੇ ਆਪਣੀ ਕਿਰਪਾ ਦ੍ਰਿਸ਼ਟੀ ਕਰੋ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦਾ ਮੋਢਾ ਥਾਪੜਿਆ। ਗੁਰੂ ਜੀ ਕਹਿੰਦੇ, ਜਦੋਂ ਮੈਨੂੰ ਯਾਦ ਕਰੋਗੇ ਮੈਂ ਹਾਜ਼ਰ ਹੋਵਾਂਗਾ। ਉਹਨਾਂ ਨੇ ਬਹੁਤ ਪਿਆਰ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵਿਦਾ ਕੀਤਾ। ਉਹਨਾਂ ਦੀ ਇਹ ਪੀੜ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਮਹਿਸੂਸ ਕੀਤਾ। ਰਾਏ ਬੁਲਾਰ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਦਿਲੋਂ ਬਹੁਤ ਧਿਆਨ ਰੱਖਦੇ ਸਨ। ਘਰ ਆ ਕੇ ਜਦ ਮਾਤਾ ਜੀ ਨੂੰ ਪਤਾ ਲੱਗਾ ਕਿ ਗੁਰੂ ਜੀ ਸੁਲਤਾਨਪੁਰ ਲੋਧੀ ਜਾ ਰਹੇ ਹੈ, ਤਾਂ ਉਹ ਬੜੇ ਹੀ ਵਿਰਾਗ ਵਿੱਚ ਆਏ। ਰੱਬ ਦੀ ਕੀ ਗਤੀ ਹੈ, ਇਹ ਕਦੇ ਵੀ ਸਮਝਿਆ ਨਹੀਂ ਜਾ ਸਕਦਾ। ਉਹਨਾਂ ਦੀ ਮਾਤਾ ਨੇ ਕਿਹਾ ਕਿ ਮੇਰਾ ਇੱਕੋ ਇੱਕ ਪੁੱਤਰ ਹੈ, ਉਹ ਵੀ ਵਿਛੜ ਚੱਲਿਆ। ਮਾਤਾ ਕੋਲ ਇਹ ਵਿਛੋੜਾ ਝੱਲਿਆ ਨਹੀਂ ਜਾਣਾ ਤੇ ਉਹ ਕਹਿੰਦੇ ਕਿ ਮੈਂ ਤਾਂ ਹਜੇ ਦਰਸ਼ਨ ਵੀ ਨਹੀਂ ਕੀਤੇ ਆਪਣੇ ਪੁੱਤਰ ਦੇ। ਉਹਨਾਂ ਨੇ ਗੁਰੂ ਜੀ ਨੂੰ ਆਪਣੀ ਗਲਵੱਕੜੀ ਵਿੱਚ ਪਾ ਲਿਆ। ਇੰਨੀ ਵਿਛੋੜੇ ਦੀ ਪੀੜ ਹੋ ਰਹੀ ਹੈ ਜਿਵੇਂ ਪ੍ਰਾਣ ਨਿਕਲ ਰਹੇ ਹੋਣ। ਉਹਨਾਂ ਦੀ ਮਾਤਾ ਜੀ ਨੇ ਕਿਹਾ, ਪੁੱਤਰ ਜੀ, ਮੈਂ ਤੁਹਾਡੇ ਬਿਨਾਂ ਕਿਵੇਂ ਜੀਵਾਂਗੀ? ਮੈਨੂੰ ਆ ਵਿਛੋੜਾ ਕਦੇ ਬਰਦਾਸ਼ਤ ਨਹੀਂ ਹੋਏਗਾ, ਕਿਉਂਕਿ ਬੇਬੇ ਨਾਨਕੀ ਤਾਂ ਪਹਿਲੇ ਹੀ ਵਿਆਹ ਕਰਕੇ ਚਲੇ ਗਏ ਸੀ, ਹੁਣ ਤੁਸੀਂ ਵੀ ਉੱਥੇ ਹੀ ਚੱਲੇ ਹੋ।
ਅਸੀਂ ਹੁਣ ਇਕੱਲੇ ਰਹਿ ਗਏ। ਮੈਂ ਇਕੱਲੀ ਪਿੱਛੋਂ ਕਿਹਦੇ ਆਸਰੇ ਰਵਾਂਗੀ? ਮੇਰਾ ਇੱਕੋ ਇੱਕ ਤਾਂ ਪੁੱਤਰ ਹੈ, ਉਹ ਵੀ ਮੇਰੇ ਨੇੜੇ ਨਹੀਂ ਰਹੇਗਾ। ਉਹਨਾਂ ਦੇ ਮਾਤਾ ਜੀ ਵੈਰਾਗ ਕਰਦੇ ਰਹੇ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਅੱਗੇ ਚਾਲੇ ਪਾਤੇ। ਗੁਰੂ ਜੀ ਨੇ ਮਹਿਤਾ ਕਾਲੂ ਜੀ ਨੂੰ ਦੋ ਹੱਥ ਜੋੜ ਕੇ ਨਮਸਕਾਰ ਕੀਤੀ। ਗੁਰੂ ਜੀ ਦੇ ਜਿਹੜੇ ਮਿੱਤਰ ਸਨ, ਗੁਰੂ ਜੀ ਉਹਨਾਂ ਨੂੰ ਵੀ ਮਿਲੇ। ਭਾਈ ਬਾਲਾ ਜੀ ਕਹਿਣ ਲੱਗੇ, ਮੇਰੇ ਬਹੁਤ ਹੀ ਚੰਗੇ ਭਾਗ ਜੋ ਨਾਨਕ ਜੀ ਮੈਨੂੰ ਨਾਲ ਲੈ ਕੇ ਚੱਲੇ ਨੇ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੇ ਰਸਤੇ ਤੇ ਪੈ ਗਏ ਤੇ ਤਲਵੰਡੀ ਮੰਨੋ ਸੁੰਨੀ ਪੈ ਗਈ। ਇਹ ਸਾਰੀ ਖੇਡ ਰਾਏ ਬੁਲਾਰ ਜੀ ਨਾਲ ਹੀ ਬਣੀ ਹੈ ਤੇ ਉਹ ਗੁਰੂ ਜੀ ਨੂੰ ਬੇਨਤੀਆਂ ਕਰਦੇ ਹੈ ਕਿ ਮਹਾਰਾਜ ਮੈਨੂੰ ਨਾ ਭੁਲਾਇਓ। ਤਲਵੰਡੀ ਛੱਡਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਬਹੁਤ ਘੱਟ ਤਲਵੰਡੀ ਆਏ। ਗੁਰੂ ਜੀ ਨੂੰ ਹੁਣ ਸਮਾਂ ਲੱਗਣਾ ਹੈ, ਉਹਨਾਂ ਨੇ ਹੁਣ ਛੇਤੀ ਤਲਵੰਡੀ ਨਹੀਂ ਆਉਣਾ। ਗੁਰੂ ਨਾਨਕ ਦੇਵ ਜੀ ਹੁਣ ਸੁਲਤਾਨਪੁਰ ਲੋਧੀ ਪਹੁੰਚ ਜਾਂਦੇ ਹੈ ਤੇ ਫਿਰ ਉੱਥੋਂ ਦੇ ਲੋਕਾਂ ਦਾ ਭਲਾ ਕਰਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।